ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਜਿਸ ਰਿਸ਼ਤੇ 'ਚ ਜਿਸ ਤਰ੍ਹਾਂ ਦਾ ਜੋ ਰਿਸ਼ਤਾ ਏ, ਰਿਸ਼ਤਿਆਂ 'ਚ ਜ਼ਬਰਦਸਤੀ ਨਹੀਂ ਹੋਣੀ ਚਾਹੀਦੀ। ਜਿਹਨੂੰ ਜਿੱਥੇ ਸਕੂਨ ਮਿਲੇ ਉਹਨੂੰ ਉੱਥੇ ਛੱਡ ਦੇਣਾ ਚਾਹੀਦਾ ਏ, ਉਹਨੂੰ ਉਸੇ ਉਹਦੇ ਹਾਲ ਵਿੱਚ ਰਹਿਣ ਦੇਣਾ ਚਾਹੀਦਾ। ਇਹ ਸੱਚਾਈ ਹੈ। ਇਸੇ ਤਰ੍ਹਾਂ ਹੀ ਇਹ ਦੁਨੀਆਂਦਾਰੀ ਹੈ। ਜਿਹਨੂੰ ਜਿੱਥੇ ਜੋ ਚੰਗਾ ਲੱਗਦਾ ਏ ਉਹਨੂੰ ਉਹ ਕਰਨਾ ਚਾਹੀਦਾ ਏ। ਜਿਸ ਤਰ੍ਹਾਂ ਦੀ ਉਹਦੀ ਸੋਚ ਕੁਦਰਤ ਨੇ ਦਿੱਤੀ ਹੈ, ਉਹਨੂੰ ਉਸੇ ਤਰ੍ਹਾਂ ਦਾ ਫਲ ਮਿਲਦਾ ਏ। ਹਾਂ, ਸਮਝਦਾਰੀ ਇਸ ਵਿੱਚ ਹੈ ਕਿ ਤੁਹਾਨੂੰ ਜਿਹੜੀ ਚੀਜ਼ ਸਕੂਨ ਦੇ ਰਹੀ ਹੈ, ਤੁਹਾਡੇ ਮਨ ਨੂੰ ਸਕੂਨ ਦੇ ਰਹੀ ਹੈ, ਤੁਹਾਡੀ ਜ਼ਿੰਦਗੀ ਸ਼ਾਂਤੀ ਨਾਲ ਚੱਲ ਰਹੀ ਹੈ, ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਹੈ, ਤਾਂ ਫਿਰ ਇੱਧਰ ਉੱਧਰ ਭਟਕਣ ਦੀ ਲੋੜ ਨਹੀਂ ਹੈ। ਜੋ ਪਰੇਸ਼ਾਨ ਹੈ, ਜੋ ਜਿਸ ਨੂੰ ਸਮਝ ਨਹੀਂ ਆ ਰਹੀ ਕਿ ਮੈਂ ਮੈਂ ਕਰ ਰਿਹਾ, ਮੈਂ ਸਭ ਕੁਝ ਕਰ ਰਹੀ ਹਾਂ ਜਾਂ ਕਰ ਰਿਹਾ, ਮੈਂ ਸਿਸਟਮ ਵਿੱਚ ਹਾਂ ਕੁਦਰਤ ਦੇ ਹਰ ਤਰ੍ਹਾਂ ਦੇ, ਫਿਰ ਵੀ ਮੈਂ ਦੁਖੀ ਕਿਉਂ ਹਾਂ, ਕਿਉਂ ਮੈਨੂੰ ਮੇਰੀ ਮਿਹਨਤ ਦਾ ਫਲ ਨਹੀਂ ਮਿਲਦਾ, ਤਾਂ ਉਸਦੇ ਲਈ ਅਸੀਂ ਜਦੋਂ ਸਤਰਕਤਾ ਤੋਂ, ਮਤਲਬ ਕਿ ਲੌਜਿਕ ਤੋਂ ਚੱਲਦੇ ਹਾਂ, ਤਾਂ ਕਿਤੇ ਨਾ ਕਿਤੇ ਉਸ ਚੀਜ਼ ਦਾ ਹੱਲ ਸਾਨੂੰ ਮਿਲ ਜਾਂਦਾ। ਇੱਕ ਗੱਲ ਹਮੇਸ਼ਾ ਯਾਦ ਰੱਖਣੀ ਚਾਹੀਦੀ ਆ ਕਿ ਜੋ ਵੀ ਅਸੀਂ ਦੇਖਦੇ ਹਾਂ, ਜੋ ਅਸੀਂ ਸੁਣਦੇ ਹਾਂ, ਜੋ ਅਸੀਂ ਕਰਦੇ ਹਾਂ, ਸਮਝੋ ਹਰ ਚੀਜ਼ ਹਰ ਕਿਸੇ ਲਈ ਨਹੀਂ ਬਣੀ। ਇਹ ਹਮੇਸ਼ਾ ਦਿਮਾਗ 'ਚ ਰੱਖੋ, ਆਪਣੇ ਆਪ ਨੂੰ ਬਦਲ ਕੇ ਦੇਖੋ। ਕਿਸੇ ਨੇ ਇੱਕ ਕੁਐਸਚਨ ਕੀਤਾ ਹੋਇਆ ਮੇਰਾ ਮੇਰੀ ਪਰਸੋਂ ਦੀ ਵੀਡੀਓ ਤੇ ਕਿ ਕਹਿੰਦੇ ਮੈਡਮ ਜੀ, ਇੱਕ ਦਿਨ ਪਹਿਲਾਂ ਮੇਰੀ ਰਾਸ਼ੀ ਦਾ ਫਲ ਵਧੀਆ ਹੁੰਦਾ ਹੈ, ਅਗਲਾ ਉਹਦੀ ਗੱਲ, ਫਿਰ ਇੱਕ ਦੋ ਦਿਨ ਬਾਅਦ ਰਾਸ਼ੀ ਫਲ 'ਚ ਕੀ ਹੋ ਜਾਂਦਾ, ਮਤਲਬ ਗ੍ਰਹਿ ਮਾੜੇ ਕਿਵੇਂ ਆ ਜਾਂਦੇ ਆ? ਮਾੜੇ ਗ੍ਰਹਿ ਕੋਈ ਨਹੀਂ ਹੁੰਦੇ, ਗੱਲ ਸਰਕਾਰ ਤੇ ਪਹਿਰ ਦੀ ਹੈ। ਤੁਸੀਂ ਹੁਣ ਕਿਸੇ ਰੱਬ ਨੂੰ ਜਾ ਕੇ ਪੁੱਛੋ, ਕਿਸੇ ਰੱਬ ਨੂੰ ਕਿਉਂ, ਆਪਣੇ ਅੰਦਰ ਨੂੰ ਹੀ ਪੁੱਛੋ ਕਿ ਸਵੇਰੇ ਸੂਰਜ ਥੋੜ੍ਹਾ ਜਿਹਾ ਠੰਡਾ ਹੁੰਦਾ, ਦੁਪਹਿਰ ਨੂੰ ਤੱਤਾ ਕਿਵੇਂ ਹੋ ਜਾਂਦਾ? ਮੈਡਮ ਜੀ, ਨਹੀਂ ਪੁੱਛ ਸਕਦੇ ਕਿਸੇ ਨੂੰ। ਹੁਣ ਇਹ ਵੀ ਨਹੀਂ ਪੁੱਛ ਸਕਦੇ ਕਿ ਰਾਤ ਨੂੰ ਹਨੇਰਾ ਕਿਵੇਂ ਹੋ ਜਾਂਦਾ, ਇਹ ਵੀ ਨਹੀਂ ਪੁੱਛ ਸਕਦੇ ਚੰਗੀ ਭਲੀ ਧੁੱਪ ਨਿਕਲਦੀ ਆ, ਮੀਂਹ ਕਿਵੇਂ ਪੈਣ ਲੱਗ ਜਾਂਦਾ, ਇਹ ਨਹੀਂ ਪੁੱਛ ਸਕਦੇ। ਤੁਸੀਂ ਕਿਵੇਂ ਪੁੱਛ ਸਕਦੇ ਹੋ ਕਿਸੇ ਨੂੰ ਕਿ ਚੰਗੀ ਭਲੀ ਜ਼ਿੰਦਗੀ ਚੱਲਦੀ ਦੇ ਵਿੱਚ ਡਿਸਟਰਬੈਂਸ ਕਿਵੇਂ ਹੋ ਜਾਂਦੀ ਆ, ਕਿਵੇਂ ਅਸੀਂ ਇੱਕ ਖੁਸ਼ੀ ਦੇ ਨਾਲ ਇੱਕਦਮ ਗਮੀ 'ਚ ਖੁਸ਼ੀਆਂ ਕਿਵੇਂ ਬਦਲ ਜਾਂਦੀਆਂ ਨੇ, ਕਿਵੇਂ ਸਾਡੀ ਚੱਲਦੀ ਹੋਈ ਜ਼ਿੰਦਗੀ ਸਾਨੂੰ ਲੱਗਦਾ ਏ ਕਿ ਕੋਈ ਹੁਣ ਪਰੇਸ਼ਾਨੀ ਆਉਣੀ ਨਹੀਂ ਹੈ, ਪਰ ਇੱਕਦਮ ਦੁੱਖਾਂ ਦਾ ਪਹਾੜ ਇਹੋ ਜਿਹਾ ਟੁੱਟਦਾ ਏ ਕਿ ਅਸੀਂ ਜੋ ਵੀ ਸੋਚਿਆ ਹੁੰਦਾ ਸਭ ਉਲਟਾ ਹੋ ਜਾਂਦਾ। ਕਿਵੇਂ ਹੋ ਜਾਂਦਾ? ਕਿਹਦੇ ਕੋਲ ਪੁੱਛੋਗੇ ਤੁਸੀਂ? ਆਹ ਚੀਜ਼ ਕਰਿਆ ਕਰੋ, ਇਹਦੇ ਨਾਲ ਆਹ ਹੋ ਜਾਂਦਾ। ਕਿਹੜੀ ਕਿਤਾਬ 'ਚ ਲਿਖਿਆ ਕਿ ਆਹ ਚੀਜ਼ ਕਰਨ ਨਾਲ ਆਹ ਹੋ ਜਾਣਾ ਹੈ? ਅਸਲ ਦੇ ਵਿੱਚ ਕੀ ਹੈ, ਤੁਹਾਨੂੰ ਆਪ ਹੀ ਜਾਗਣਾ ਪੈਂਦਾ, ਆਪ ਹੀ ਸੁਣਨਾ ਪੈਂਦਾ, ਆਪ ਹੀ ਤਪਣਾ ਪੈਂਦਾ, ਆਪ ਹੀ ਹਰ ਚੀਜ਼ ਕਰਨੀ ਪੈਂਦੀ ਹੈ। ਤੇ ਫਿਰ ਜਿਹੜੀ ਵਕਤ 'ਤੇ ਜਿਹੜੀ ਚੀਜ਼ ਕਰਨੀ ਪੈਂਦੀ ਹੈ, ਜੇ ਉਹ ਕੋਈ ਸਮਝਾਉਂਦਾ ਹੈ ਤੇ ਉਹਦੇ 'ਚ ਗਲਤ ਕੀ ਹੈ?
ਦੱਸੋ ਜਰਾ ਵਹਿਮ ਕੀ ਹੈ? ਇਹ ਨਹੀਂ ਕਹਿ ਸਕਦੇ ਤੁਸੀਂ ਕਿ ਇੱਕ ਦਿਨ ਮੇਰੀ ਰਾਸ਼ੀ ਬਹੁਤ ਵਧੀਆ ਤੇ ਅਗਲੇ ਦਿਨ ਕਿਵੇਂ ਖਰਾਬ ਹੋ ਜਾਂਦੀ ਹੈ। ਬਾਈ ਰਾਸ਼ੀ ਦਾ ਕਾਰਕ, ਜਨਮ ਰਾਸ਼ੀ ਦਾ ਕਾਰਕ ਚੰਦਰ ਜੋ ਸਾਡੇ ਮਨ ਦਾ ਕਾਰਕ ਹੈ। ਤੁਸੀਂ ਆਪਣੇ ਆਪ ਨੂੰ ਦੇਖਿਓ, ਕਦੇ ਉੱਠ ਕੇ ਦੇਖੋ ਸਵੇਰ ਨੂੰ, ਸਵੇਰੇ ਉੱਠੇ ਹੋ, ਮਨ ਕਈ ਵਾਰੀ ਐਵੇਂ ਹੀ ਗੁੱਸੇ 'ਚ, ਐਵੇਂ ਹੀ ਗੁੱਸੇ 'ਚ, ਗੱਲ ਨਹੀਂ ਬਾਤ, ਸੋ ਰਾਤ ਨੂੰ ਕੀ ਗੱਲ ਹੋ ਗਈ, ਕੋਈ ਨਹੀਂ ਹੋਈ, ਫਿਰ ਵੀ ਆਪਾਂ ਕਹਿੰਦੇ ਹਾਂ ਚੰਗੇ ਭਲੀ ਸੁੱਤੀ ਸੀ ਜਾਂ ਸੁੱਤਾ ਸੀ, ਆਹ ਸਵੇਰੇ ਪਤਾ ਨਹੀਂ ਕਿਉਂ ਸੜੇ ਪਏ, ਗੁੱਸਾ ਹੀ ਚੜਿਆ ਪਿਆ ਇਹਨੂੰ, ਐਵੇਂ ਹੀ ਉੱਠਦਾ ਸਾਰ ਗੱਲਾਂ। ਤੇ ਕਈ ਵਾਰੀ ਕੀ ਹੁੰਦਾ, ਉਸ ਤੋਂ ਬਾਅਦ ਜਦੋਂ ਦਿਨ ਚੜ੍ਹਿਆ ਦੋ ਚਾਰ ਘੰਟੇ ਬਾਅਦ ਰਿਲੈਕਸ ਮਿਲ ਜਾਂਦੀ ਹੈ, ਦਿਮਾਗ ਠੀਕ ਹੁੰਦਾ, ਹੁਣ ਤਾਂ ਇਹਦਾ ਮੂਡ ਠੀਕ ਹੈ, ਪਹਿਲਾਂ ਥੋੜ੍ਹਾ ਜਿਹਾ ਖਰਾਬ ਸੀ। ਗੱਲ ਕੋਈ ਨਹੀਂ ਹੋਈ ਹੁੰਦੀ, ਕਿਉਂ ਖਰਾਬ ਸੀ ਇਹਦਾ ਕਾਰਨ ਪੁੱਛੋ ਉਹਦੇ ਤੋਂ, ਉਹਨੇ ਕਹਿਣਾ ਮੈਨੂੰ ਨਹੀਂ ਪਤਾ ਕਿਉਂ ਸੀ, ਮੈਂ ਸਵੇਰੇ ਉੱਠੇ ਗੁੱਸਾ ਕਿਉਂ ਸੀ, ਪਤਾ ਨਹੀਂ, ਪਤਾ ਨਹੀਂ। ਇਹ ਪਤਾ ਨਹੀਂ ਅਸਲ ਦੇ ਵਿੱਚ ਸਾਡੇ ਮਨ ਦਾ ਕਾਰਕ ਚੰਦਰ ਪੰਦਰਾਂ ਦਿਨ ਤੇ ਅਸਮਾਨ 'ਚ ਹੀ ਨਹੀਂ ਹੁੰਦਾ, ਤੇ ਫਿਰ ਕੀ ਪਤਾ ਲੱਗਣਾ ਮਨ ਦੀਆਂ ਸਥਿਤੀਆਂ ਨੂੰ। ਮਨ ਦੇ ਦੁਆਲੇ ਹੀ ਅਸੀਂ ਸਾਰੀ ਉਮਰ ਘੁੰਮਦੇ ਰਹਿੰਦੇ ਹਾਂ, ਇਹਨੂੰ ਹੀ ਸਮਝਾਉਂਦੇ ਰਹਿੰਦੇ ਹਾਂ। ਤਾਂ ਹੀ ਤੇ ਬਾਬੇ ਨਾਨਕ ਨੇ ਕਿਹਾ ਮਨ ਜੀਤੇ ਜਗ ਜੀਤ। ਨਹੀਂ ਸਿੱਖ ਸਕਦੇ ਅਸੀਂ, ਕਿਸੇ ਕਿਤਾਬ ਦੇ ਵਿੱਚ ਨਹੀਂ ਲਿਖਿਆ ਕਿ ਮਨ ਨੂੰ ਕਿੱਦਾਂ ਜਿੱਤਣਾ ਹੈ। ਹਾਂ, ਆਹ ਕਰ ਲਓ, ਉਹ ਕਰ ਲਓ, ਦੁਨੀਆਦਾਰੀ ਤੇ ਛੱਡੀ ਨਹੀਂ ਜਾਂਦੀ। ਕਹਿੰਦੇ ਰੱਬ ਦਾ ਨਾਂ ਲਏ ਤੇ ਮਨ ਨੂੰ ਜਿੱਤਿਆ ਜਾਂਦਾ। ਸਾਰੀ ਦੁਨੀਆ ਰੱਬ ਦਾ ਨਾਂ ਲੈ ਲਈ ਹੈ, ਕਿਹਨੇ ਜਿੱਤਿਆ ਮਨ ਨੂੰ, ਇਹ ਤਾਂ ਮੈਨੂੰ ਦੱਸ ਦਿਓ ਜਰਾ। ਨਹੀਂ ਜੀ, ਤੁਸੀਂ ਮਨ ਦੀਆਂ ਸਥਿਤੀਆਂ ਜੋ ਬਦਲਦੀਆਂ ਨੇ, ਵਕਤ ਬਦਲਾਉਂਦਾ ਏ, ਗ੍ਰਹਿ ਬਦਲਾਉਂਦੇ ਆ। ਸੂਰਜ ਚਾਰ ਦਿਨ ਨਾ ਆਵੇ, ਚੌਦਾਂ ਦਿਨ ਨਾ ਆਵੇ ਨਾ, ਤੇ ਫੜ ਕੇ ਬੈਠੋ ਉਹਨੂੰ, ਤਾਂ ਵੀ ਉਹ ਐਨਰਜੀ ਸਰੀਰ ਵਿੱਚ ਨਹੀਂ ਮਿਲਣੀ ਜੋ ਸੂਰਜ ਨੇ ਦੇਣੀ ਆ। ਇਹ ਸੱਚਾਈ ਆ, ਕਿਉਂਕਿ ਕੁਦਰਤ ਵਿੱਚ ਹੀ ਪਰਮਾਤਮਾ ਹੈ, ਉਹਦੇ ਵਿੱਚ ਹੀ ਉਹ ਹੈ। ਕੀ ਮਤਲਬ ਆਹ ਕਰਿਆ ਕਰੋ ਤੇ ਇਹਦੇ ਨਾਲ ਆਹ ਹੋ ਜੂ। ਇੱਕ ਹੋਰ ਇੱਕ ਮੈਂ ਵੀਡੀਓ ਦੇਖੀ, ਚੱਲ ਇਹਦੇ ਸੰਗਤ ਜੀ ਆਹ ਕਰਿਆ ਕਰੋ, ਬਹੁਤ ਸ਼ਕਤੀ ਹੈ। ਅੱਛਾ ਜੀ ਠੀਕ ਹੈ, ਸ਼ਕਤੀ ਉਸ 'ਚ ਨਹੀਂ, ਸ਼ਕਤੀ ਤੁਹਾਡੇ ਵਿਸ਼ਵਾਸ 'ਚ ਹੈ। ਜਦੋਂ ਤੁਸੀਂ ਉਸਨੂੰ ਆਪਣੇ ਅੰਦਰ ਧਾਰਨ ਕਰਦੇ ਹੋ, ਸ਼ਕਤੀ ਉਹਦੇ ਵਿੱਚ ਹਮੇਸ਼ਾ ਤੋਂ ਸੀ। ਹਰ ਚੀਜ਼ 'ਚ ਸ਼ਕਤੀ ਹੈ। ਪਰਮਾਤਮਾ ਇੱਕ ਹੈ, ਪਹਿਲੀ ਗੱਲ ਪਰਮਾਤਮਾ ਇੱਕ ਹੈ। ਕਿੰਨੀ ਦੁਨੀਆ ਮੰਨਦੀ ਹੈ ਪਰਮਾਤਮਾ ਇੱਕ ਹੈ? ਸਤਯੁਗ ਤੋਂ ਲੈ ਕੇ, ਸ਼ੁਰੂ ਤੋਂ ਲੈ ਕੇ ਧਰਮ ਦੇ ਨਾਂ ਤੇ ਯੱਗ ਹੁੰਦੇ ਆਏ ਆ। ਇੰਨੇ ਕੁ ਜੰਗਾਂ ਹੋਈਆਂ ਨੇ, ਇੰਨੇ ਕੁ ਅਸੀਂ ਆਪਣੀ ਬਰੋਤਰੀ ਲਈ ਕੀਤਾ, ਫਿਰ ਪਰਮਾਤਮਾ ਤੇ ਇੱਕ ਹੈ, ਕਿਉਂ ਲੜ ਰਹੇ ਹਾਂ ਅਸੀਂ, ਕਿਉਂ ਪਰਮਾਰ ਪਰੇਸ਼ਾਨ ਹਾਂ ਅਸੀਂ? ਸਭ ਕਰਨ ਕਰਾਉਣ ਵਾਲਾ ਉਹੀ ਹੈ, ਆਪਾਂ ਇਹ ਮੰਨਦੇ ਹਾਂ, ਫਿਰ ਕਿਉਂ ਭੱਜੇ ਫਿਰਦੇ ਹਾਂ, ਕਿਉਂ ਕੋਸ਼ਿਸ਼ਾਂ ਕਰਦੇ ਹਾਂ? ਆਪਾਂ ਇਹ ਚੀਜ਼ 'ਤੇ ਬਹਿਸ ਨਹੀਂ ਕਰਨੀ, ਰੱਬ ਦੇ ਨਾਂ 'ਤੇ ਬਹਿਸ ਕਰਨੀ ਬੇਵਕੂਫੀ ਆ, ਕਿਉਂਕਿ ਰੱਬ ਤੇ ਪਰਮਾਤਮਾ ਜਿਸ ਤਰ੍ਹਾਂ ਤੁਹਾਡੀ ਸੋਚ ਹੈ ਉੱਦਾਂ ਦਾ ਹੀ ਉਹ ਤੁਹਾਨੂੰ ਨਜ਼ਰ ਆਏਗਾ।
ਇਹ ਸੱਚਾਈ ਹੈ, ਕਿਉਂਕਿ ਹਵਾ ਦਿਖਦੀ ਨਹੀਂ, ਇਸੇ ਤਰ੍ਹਾਂ ਉਹਦੀ ਸ਼ਕਤੀ ਦਿਖਦੀ ਨਹੀਂ ਹੈ। ਪਰ ਇਹ ਹੈ ਕਿ ਜੇ ਤੁਸੀਂ ਕਹੋ ਕਿ ਅਸੀਂ ਉਸ ਨੂੰ ਆਪਣੇ ਤਰੀਕੇ ਨਾਲ ਚਲਾ ਸਕਦੇ ਹਾਂ, ਨਹੀਂ, ਕੋਈ ਦੁਨੀਆ ਦੀ ਪਾਵਰ, ਕੋਈ ਦੁਨੀਆ ਦੀ ਤਾਕਤ, ਕੋਈ ਚੀਜ਼ ਲਿਖਤਕਾਰ ਨਹੀਂ ਆਪਾਂ ਕਹਿ ਸਕਦੇ, ਪਰ ਜੋ ਕੁਦਰਤ ਕਰਦੀ ਹੈ ਉਹ ਬਲਿਹਾਰਾ ਕੁਦਰਤ, ਬਲਿਹਾਰੀ ਕੁਦਰਤ ਵਸਿਆ ਆਪਾਂ ਕਹਿੰਦੇ ਹਾਂ, ਅਤੇ ਉਹ ਕੁਦਰਤ ਪਰਮਾਤਮਾ ਵਿੱਚ ਹੀ ਉਹ ਬਿਰਾਜਮਾਨ ਹੈ। ਚਲੋ ਆਪਾਂ ਉਹਦੀ ਗੱਲ ਨਹੀਂ ਕਰਨੀ, ਉਹ ਕਿਉਂਕਿ ਸਾਡੇ ਅੰਦਰ ਹੈ। ਮੈਂ ਤਾਂ ਇੱਕ ਗੱਲ ਮੁੱਕਦੀ, ਉਹ ਕਹਿੰਦੇ ਆ ਨਾ ਕਿ ਮੰਦਰ, ਮਸਜਿਦ, ਗੁਰਦੁਆਰੇ ਸਭ ਜਗ੍ਹਾ ਪਰਮਾਤਮਾ ਹੈ, ਸਭ ਜਗ੍ਹਾ ਉਹਦੀ ਉਹਦੀ ਰਹਿਮਤ ਹੈ, ਪਰ ਹਰ ਕੋਈ ਉੱਥੇ ਜਾਂਦਾ ਜਿੱਥੇ ਜਿਹਦਾ ਮਨ ਖੜਦਾ ਹੈ। ਅਤੇ ਚਲੋ ਉਹਦੀ ਕੁਦਰਤ ਦੇ ਰੰਗ ਦੇ ਨਜ਼ਾਰੇ ਨੇ। ਪਰ ਜੇ ਆਪਾਂ ਕਹੀਏ ਕਿ ਇੰਨੀ ਐ ਮੈਂ ਤੇ ਉਹਨੂੰ ਮਾੜੇ ਕਿਵੇਂ ਹੁੰਦੇ, ਜਿੱਦਾਂ ਆਪਾਂ ਤੁਹਾਨੂੰ ਪਹਿਲਾਂ ਐਗਜ਼ਾਮਪਲ ਦਿੱਤੀ ਹੈ, ਬੜੀ ਸੋਲਿਡ ਵਾਲੀ ਐਗਜ਼ਾਮਪਲ ਹੈ। ਪਰ ਇੱਕ ਗੱਲ ਹੋਰ ਜੋ ਮੁੱਕਦੀ ਗੱਲ ਇਹ ਆ, ਛੱਡੋ, ਹਰ ਕਿਸੇ ਦੇ ਆਪਣੇ ਵਿਚਾਰ ਆ, ਹਰ ਕਿਸੇ ਦਾ ਆਪਣਾ ਦਿਮਾਗ ਹੈ, ਹਰ ਕਿਸੇ ਦੀ ਆਪਣੀ ਸੋਚ ਹੈ। ਮੈਂ ਇੱਕ ਜਗ੍ਹਾ 'ਤੇ ਕਿਸੇ ਨੇ ਮੈਨੂੰ ਆ ਕੇ ਕਿਹਾ ਕਿ ਕਹਿੰਦੇ ਆ ਕਿ ਆਹ ਇੱਦਾਂ ਕਰਕੇ ਲੈ ਜਾਓ ਅਤੇ ਤੁਹਾਡਾ ਇੱਦਾਂ ਹੋ ਜਾਂਦਾ। ਹੋ ਜਾਂਦਾ ਹੋਵੇਗਾ, ਆਪਾਂ ਇਹ ਨਹੀਂ ਕਹਿੰਦੇ ਨਹੀਂ ਹੁੰਦਾ, ਹੋ ਜਾਂਦਾ ਹੋਵੇਗਾ, ਪਰ ਹਰ ਕਿਸੇ ਲਈ ਹਰ ਚੀਜ਼ ਨਹੀਂ ਬਣੀ। ਮੁੱਕਦੀ ਗੱਲ ਇਹ ਆ, ਹਰ ਕਿਸੇ ਲਈ ਹਰ ਚੀਜ਼ ਨਹੀਂ ਬਣੀ। ਬਸ ਇਹ ਆਪਣੇ ਦਿਮਾਗ 'ਚ ਰੱਖੋ। ਆਪਣੇ ਆਪ ਨੂੰ ਚੇਂਜ ਕਰਕੇ, ਆਪਣੇ ਵਕਤ ਦੀਆਂ ਸਥਿਤੀਆਂ ਮੁਤਾਬਕ ਆਪਣੇ ਆਪ ਨੂੰ ਢਾਲ ਕੇ ਤੁਸੀਂ ਹਰ ਚੀਜ਼ ਦੀ ਐਨਰਜੀ ਨੂੰ ਸ਼ੁਭ ਕਰ ਸਕਦੇ ਹੋ। ਲੌਜਿਕ ਹੈ ਬਾਈ, ਸਾਇੰਸ ਹੈ ਬਾਈ, ਹਰ ਹਰ ਚੀਜ਼ 'ਚ ਆਪਾਂ ਕਹਿੰਦੇ ਹਾਂ ਕਿ ਸਾਇੰਸ ਹੈ। ਨਹੀਂ ਕਿਸੇ ਨੂੰ ਸਮਝ, ਬੈਠੋ ਆ ਕੇ ਪਤਾ ਚੱਲ ਜਾਏਗਾ। ਠੀਕ ਹੈ, ਚਲੋ ਅੱਜ ਦੀ ਗੱਲ ਕਰਦੇ ਹਾਂ ਆਪਾਂ। ਅੱਜ ਦੇ ਦਿਨ ਜੋ ਅੱਜ ਹੈਗੀ ਆ ਤਰੀਕ ਪੰਦਰਾਂ, ਸ਼ਨੀਵਾਰ ਦਾ ਦਿਨ ਹੈ। ਕੰਨਿਆ ਰਾਸ਼ੀ ਵਿੱਚ ਚੰਦਰਮਾ ਰਹਿਣਗੇ ਅੱਜ। ਕੰਨਿਆ ਰਾਸ਼ੀ ਵਿੱਚ ਤੁਹਾਨੂੰ ਪਤਾ ਹੀ ਆ ਕਿ ਚੰਦਰ ਕੇਤੂ ਦਾ ਗ੍ਰਹਿਣ ਯੋਗ ਬਣਿਆ ਹੋਇਆ। ਭਦਰਾ ਦਸ ਵੱਜ ਕੇ ਤਰਵੰਜਾ ਤੋਂ ਸ਼ੁਰੂ ਹੋ ਕੇ ਰਾਤ ਗਿਆਰਾਂ ਵੱਜ ਕੇ ਤਰਵੰਜਾ ਮਿੰਟ ਤੱਕ ਰਹੇਗੀ। ਉੱਤਰਾ ਫਾਲਗੁਨੀ ਨਕਸ਼ਤਰ ਚੱਲੇਗਾ, ਸੁਕਰਮ ਯੋਗ ਹੈ, ਕ੍ਰਿਸ਼ਨ ਪੱਖ ਹਨੇਰ ਪੱਖ ਦੀ ਤੀਜ ਦੀ ਤਿਥੀ ਚੱਲਦੀ ਪਈ ਹੈ ਅੱਜ। ਅਤੇ ਗ੍ਰਹਿਾਂ ਮੁਤਾਬਕ ਚੰਦਰ ਕੇਤੂ ਦਾ ਗ੍ਰਹਿਣ ਯੋਗ, ਸ਼ੁੱਕਰ ਰਾਹੂ ਦਾ ਉਸ ਦੀ ਦ੍ਰਿਸ਼ਟੀ। ਢਾਈ ਦਿਨ ਬਾਅਦ ਚੰਦਰਮਾ ਬਦਲਦਾ, ਨਕਸ਼ਤਰ ਹਰ ਰੋਜ਼ ਬਦਲਦੇ ਆ। ਢਾਈ ਦਿਨ ਚੰਦਰਮਾ ਤਿੰਨ ਨਕਸ਼ਤਰਾਂ 'ਚ ਰਹਿੰਦਾ, ਅਤੇ ਕਿਵੇਂ ਨਾ ਬਦਲਣ ਸਥਿਤੀਆਂ, ਕਿਵੇਂ ਨਾ ਮਨ ਬਦਲੇ। ਦੇਖੋ ਤਾਂ ਸਹੀ, ਆਪਣੇ ਆਪ ਨੂੰ ਹੀ ਦੇਖੋ, ਆਪਣੇ ਆਪ ਨੂੰ ਭਾਲੋ, ਆਪਣੇ ਆਪ ਨੂੰ ਸੋਚੋ ਕੱਲ੍ਹ ਕਿਵੇਂ ਸੀ, ਅੱਜ ਕਿਵੇਂ ਆ, ਅਤੇ ਇਹ ਨਾ ਸੋਚੋ ਕੱਲ੍ਹ ਨੂੰ ਕੀ ਹੋਏਗਾ। ਦੇਖੋ ਅੱਜ ਨੂੰ ਕਿਵੇਂ ਬਹੁਤ ਬੈਸਟ ਬਣਾਉਣਾ ਹੈ, ਤਾਂ ਹਰ ਚੀਜ਼ ਬੈਸਟ ਹੋ ਜਾਏਗੀ। ਬ੍ਰਹਿਮੰਡ ਵਿੱਚ ਚੱਲਦੇ ਹੋਏ ਸਿਤਾਰੇ ਕਿਸੇ ਦੇ ਮਾਮੇ ਦੇ ਮੁੰਡੇ ਹੈ ਨਹੀਂ, ਨਾ ਹੀ ਕਿਸੇ ਦੀ ਰਿਸ਼ਤੇਦਾਰੀ ਹੈ ਇਹਨਾਂ ਦੇ ਨਾਲ। ਇਹਨਾਂ ਨੇ ਆਪਣੇ ਮੁਤਾਬਕ ਚੱਲਣਾ ਹੈ, ਤੁਹਾਨੂੰ ਇਹਨਾਂ ਮੁਤਾਬਕ ਚੱਲਣਾ ਪੈਣਾ ਹੈ। ਕੋਈ ਕੁਦਰਤ ਦੀ ਪਾਵਰ, ਕੁਦਰਤ ਦੀ ਪਾਵਰ ਇਹਨਾਂ ਨੂੰ ਆਪਣੇ ਅਨੁਸਾਰ ਨਹੀਂ ਚਲਾ ਸਕਦੀ। ਦੁਨੀਆਂਦਾਰੀ 'ਚ ਆਏ ਹਾਂ, ਇਸ ਧਰਤੀ ਗ੍ਰਹਿ ਸ਼ੁੱਕਰ 'ਤੇ ਬੈਠੇ ਹਾਂ, ਤਾਂ ਉਹਦੇ ਮੁਤਾਬਕ ਚੱਲਣ 'ਤੇ ਹੀ ਤੁਹਾਨੂੰ ਦੁਨੀਆਂਦਾਰੀ ਦੇ ਸੁੱਖ ਮਿਲਣਗੇ, ਨਹੀਂ ਤਾਂ ਫਿਰ ਚਲੋ ਆਪਾਂ ਆਪਾਂ ਹਰ ਕਿਸੇ ਦੀ ਸੋਚ ਨਹੀਂ ਬਦਲ ਸਕਦੇ, ਤੁਸੀਂ ਬਹੁਤ ਸਮਝਦਾਰ ਹੋ। ਚਲੋ, ਐਡਾ ਵੱਡਾ ਅਗਲੇ ਨੇ ਮੈਸੇਜ ਮੈਸੇਜ ਲਿਖਿਆ, ਉਹ ਕੀਤਾ, ਮਿਹਨਤ ਕੀਤੀ ਹੈ ਨਾ, ਤਾਂ ਆਪਾਂ ਉਹਨਾਂ ਨੂੰ ਰਿਪਲਾਈ ਦੇਣਾ ਤਾਂ ਬਣਦਾ ਹੀ ਸੀ। ਪਰ ਅਗਰ ਫਿਰ ਵੀ ਕੋਈ ਪਰੇਸ਼ਾਨੀ ਹੈ ਤਾਂ ਜ਼ਰੂਰ ਤੁਸੀਂ ਹਰ ਤਰ੍ਹਾਂ ਦਾ ਜੋ ਸਾਇੰਸ ਹੈ ਨਾ, ਉਹ ਤੁਹਾਨੂੰ ਤਰਕ ਅਤੇ ਸਤਰਕ ਦਿੰਦੀ ਹੈ, ਅਤੇ ਸਾਇੰਸ ਨੂੰ ਜਦੋਂ ਤੁਸੀਂ ਤਰਕ ਅਤੇ ਤਰਕ ਨਾ ਕਰਦੇ ਹੋ ਤਾਂ ਇਸੇ ਤਰ੍ਹਾਂ ਹੀ ਐਸਟ੍ਰੋਲੋਜੀ ਹੈ। ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ। ਫਿਊਚਰ ਕਿਸੇ ਨੂੰ ਆਪਣਾ ਵੀ ਨਹੀਂ ਪਤਾ ਅਤੇ ਦੂਜੇ ਦਾ ਨਹੀਂ ਦੱਸ ਸਕਦਾ, ਪਰ ਦਿਨ ਚੰਦਰ ਕਿੱਥੇ ਹੈ, ਸਾਡਾ ਮਨ ਕਿੱਥੇ ਹੈ, ਉਸ ਨੂੰ ਅਸੀਂ ਮਨ ਮੁਤਾਬਕ ਮੁਸੀਬਤ ਪਰੇਸ਼ਾਨੀਆਂ ਤੋਂ ਕਿਵੇਂ ਬਚਣਾ, ਇਹ ਜ਼ਰੂਰ ਦੱਸ ਸਕਦੇ ਹਾਂ। ਚਲੋ, ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਛੇਵੇਂ ਚੰਦਰਮਾ ਜੀ, ਅਤੇ ਚੰਦਰਮਾ ਜੋ ਹੈ ਸੂਰਜ ਦੇ ਨਕਸ਼ਤਰ ਹੈ, ਸੂਰਜ ਤੁਹਾਡੀ ਸੋਚ ਦਾ ਮਾਲਕ ਹੈ। ਜਿੰਨਾ ਜ਼ਿਆਦਾ ਆਪਣੇ ਆਪ 'ਤੇ ਕੌਨਫੀਡੈਂਸ ਰੱਖੋਗੇ, ਜਿੰਨਾ ਜ਼ਿਆਦਾ ਮੈਂ ਕਰ ਸਕਦਾ, ਮੈਂ ਹੋ ਸਕਦਾ, ਮੇਰਾ ਜੋ ਵੀ ਕੰਮ ਕਾਰ ਹੈ ਉਹ ਤੁਹਾਡਾ ਬਿਲਕੁਲ ਤੁਹਾਡੀ ਹਿੰਮਤ ਨਾਲ ਅੱਗੇ ਵਧੇਗਾ। ਜਿੱਥੇ ਕਨਫਿਊਜ਼ ਹੋਈ ਨਹੀਂ ਤਾਂ ਉੱਥੇ ਪਰੇਸ਼ਾਨੀ ਝੜੀ ਨਹੀਂ। ਤਾਂ ਅੱਜ ਦੇ ਦਿਨ ਕਨਫਿਊਜ਼ ਬਿਲਕੁਲ ਨਹੀਂ ਹੋਣਾ। ਮਨ ਦੀਆਂ ਸਥਿਤੀਆਂ ਥੋੜ੍ਹੀਆਂ ਜਿਹੀਆਂ ਡਾਵਾਂਡੋਲ ਰਹਿਣਗੀਆਂ, ਅਤੇ ਉਹਦੇ ਲਈ ਤੁਸੀਂ ਕੀ ਕਰਨਾ, ਜੀਭ 'ਤੇ ਸ਼ਹਿਦ ਲਗਾ ਲੈਣਾ, ਮੰਗਲ ਦੀ ਮਜ਼ਬੂਤੀ ਕਰਨੀ ਹੈ, ਕਾਲਾ ਰੰਗ ਨਹੀਂ ਪਾਉਣਾ। ਟੌਰਸ ਵ੍ਰਿਕ ਰਾਸ਼ੀ, ਸਰਕਾਰੀ ਦਰਬਾਰੇ ਸਿਤਾਰੇ ਤੁਹਾਡੇ ਚੰਗੇ ਚੱਲਦੇ ਪਏ ਆ। ਸੂਰਜ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਹਰ ਕਿਸੇ ਨਾਲ ਬਹਿਸਬਾਜ਼ੀ ਤੋਂ ਬਚੋ, ਬਸ ਧਿਆਨ ਰੱਖਣਾ, ਬਹਿਸਬਾਜ਼ੀ ਨਹੀਂ ਬਚਣੀ ਕਰਨੀ ਅਤੇ ਇਹ ਨਹੀਂ ਸੋਚਣਾ ਕਿ ਸਾਰੇ ਅੱਗੇ ਲੰਘ ਗਏ, ਮੈਂ ਉੱਥੇ ਹੀ ਹਾਂ। ਬਈ ਹਰ ਕਿਸੇ ਦਾ ਵਕਤ ਹੈ, ਤੁਸੀਂ ਵੀ ਲੰਘ ਜਾਓਗੇ, ਪਰੇਸ਼ਾਨ ਨਾ ਹੋਵੋ, ਮਿਸ਼ਰੀ ਦਾ ਸੇਵਨ ਕਰੋ। ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਦੀ ਮਾਤਾ ਦੀ ਸਿਹਤ ਥੋੜ੍ਹੀ ਖਰਾਬ, ਜੋੜਾਂ 'ਚ ਦਰਦ, ਘਰ 'ਚ ਵਜ੍ਹਾ ਕੋਈ ਵੀ ਹੋਵੇ, ਕੋਈ ਨਾ ਕੋਈ ਉਦਾਸੀ ਵਾਲੀ ਗੱਲਬਾਤ ਪਰੇਸ਼ਾਨ ਕਰੇਗੀ। ਚੱਲਦੇ ਪਾਣੀ 'ਚ ਮਿਸ਼ਰੀ ਚੌਲ ਜਲ ਪ੍ਰਵਾਹ ਕਰਨੇ ਆ, ਕਰੀਮ ਰੰਗ ਪਾਉਣਾ। ਕੈਂਸਰ ਕਰਕ ਰਾਸ਼ੀ, ਸਿਤਾਰੇ ਥੋੜ੍ਹੇ ਜਿਹੇ ਢਿੱਲੇ, ਯਾਨੀ ਕਿ ਸਿਹਤ ਲਈ ਖਰਾਬ। ਮੈਂ ਇਹ ਨਹੀਂ ਕਹਿੰਦੀ ਕਿ ਸਭ ਕੁਛ ਅੱਛਾ, ਮਨ ਵੀ ਥੋੜ੍ਹਾ ਜਿਹਾ ਬੇਚੈਨ, ਉਤਾਵਲਾਪਨ, ਬੇਚੈਨੀ। ਤਿੰਨ ਕੇਲੇ ਬੱਚਿਆਂ ਨੂੰ ਦੇ ਸਕਦੇ ਹੋ ਤੁਸੀਂ, ਰੈੱਡ ਜਾਂ ਮੈਰੂਨ ਜਾਂ ਔਰੇਂਜ ਕਲਰ ਪਹਿਨ ਸਕਦੇ ਹੋ, ਉਸ ਕਲਰ ਦਾ ਰੁਮਾਲ ਵੀ ਆਪਣੇ ਕੋਲ ਰੱਖ ਸਕਦੇ ਹੋ, ਸਟੇਬਿਲਿਟੀ ਥੋੜ੍ਹੀ ਜਿਹੀ ਬਣ ਜਾਏਗੀ। ਲੀਓ ਸਿੰਘ ਰਾਸ਼ੀ, ਖਿਜੋ ਘੱਟ, ਗੁੱਸਾ ਘੱਟ ਕਰੋ, ਬਾਕੀ ਸਿਤਾਰੇ ਚੰਗੇ ਆ। ਜੀਵਨ ਸਾਥੀ ਦੀ ਸਿਹਤ ਦਾ ਧਿਆਨ ਰੱਖੋ ਅਤੇ ਕਿਤੇ ਰੁਕਿਆ ਹੋਇਆ ਪੈਸਾ ਸੀ ਤਾਂ ਉਹ ਮਿਲਣ ਦੇ ਕਾਫੀ ਅਸਾਰ ਤੁਹਾਨੂੰ ਬਚਣਗੇ, ਕਿਉਂਕਿ ਸੂਰਜ ਦਾ ਨਕਸ਼ਤਰ ਹੈ। ਵਰਗੋ ਕੰਨਿਆ ਰਾਸ਼ੀ, ਸਿਹਤ ਥੋੜ੍ਹੀ ਜਿਹੀ ਖਰਾਬ, ਥੋੜ੍ਹੀ ਜਿਹੀ ਸੁਸਤੀ, ਨੀਂਦ ਡਿਸਟਰਬ ਹੋਈ ਹੋਈ ਹੈ ਸਮਝ ਲਓ, ਭੱਜ ਨੱਠ ਬਣੀ ਹੋਈ ਹੈ ਸਮਝ ਲਓ, ਬਸ ਜਿੱਦੀ ਬਣ ਕੇ ਕੋਈ ਕੰਮ ਨਹੀਂ ਕਰਨਾ ਅਤੇ ਮਾਂ ਦਾ ਆਸ਼ੀਰਵਾਦ ਲਓ। ਲਿਬਰਾ ਤੁਲਾ ਰਾਸ਼ੀ, ਸਿਤਾਰੇ ਤਕਰੀਬਨ ਤਕਰੀਬਨ ਠੀਕ ਠਾਕ ਹੀ ਨੇ। ਸਵੇਰੇ ਉੱਠੋ, ਆਪਣੇ ਇਸ਼ਟ ਨੂੰ ਮੱਥਾ ਟੇਕੋ, ਉਸਦੇ ਮੂਹਰੇ ਹੱਥ ਖੜ੍ਹੇ ਕਿ ਕਿਰਪਾ ਤੇਰੀ ਪਰਮਾਤਮਾ, ਜਾਂ ਤੂੰ ਸਾਡੇ ਨਾਲ ਹੈ ਤਾਂ ਫਿਰ ਗਲਤੀ ਹੋ ਹੀ ਨਹੀਂ ਸਕਦੀ। ਦੂਜੀ ਗੱਲ, ਮਾਨਸਿਕ ਕਲਪਾਹਟ ਤੋਂ ਬਚੋ, ਜਿੰਨੀ ਗੱਲ ਹੈ ਬਸ ਓਨਾ ਹੀ ਆਪਣੇ 'ਤੇ ਅਸਰ ਕਰੋ, ਵਾਧੂ ਆਲੇ ਦੁਆਲੇ ਦੀ ਖੱਜਲ ਖੁਆਰੀ ਤੋਂ ਬਚਣਾ, ਥੋੜ੍ਹਾ ਖਰਚਿਆਂ 'ਤੇ ਵੀ ਕੰਟਰੋਲ ਰੱਖਣਾ। ਸ਼ੁੱਕਰ ਲਗਨ ਦਾ ਮਾਲਕ ਹੈ ਅਤੇ ਸੂਰਜ ਮਿੱਤਰ ਨਹੀਂ ਹੈ। ਸਕੋਰਪੀਓ ਵ੍ਰਿਸ਼ਚਿਕ ਰਾਸ਼ੀ, ਇਨਕਮ ਦੇ ਸੋਰਸਸ ਲਈ ਸਿਤਾਰੇ ਬਹੁਤ ਅੱਛੇ ਆ, ਭੱਜ ਨੱਠ ਜ਼ਿਆਦਾ ਕਰਨੀ ਪੈ ਸਕਦੀ ਹੈ, ਪਰ ਰਿਜ਼ਲਟ ਵੀ ਸ਼ੁਭ ਮਿਲਣ। ਇਸ ਦੇ ਲਈ ਥੋੜ੍ਹੇ ਜਿਹੇ ਆਪਣੇ ਸਿਤਾਰਿਆਂ ਨੂੰ ਸ਼ੁਭ ਕਰਨ ਦੇ ਲਈ ਅੱਜ ਦੇ ਦਿਨ ਤੁਸੀਂ ਜਾਮਣੀ ਰੰਗ ਦਾ ਰੁਮਾਲ ਆਪਣੇ ਕੋਲ ਰੱਖੋ ਅਤੇ ਚੰਦਰ ਨੂੰ ਸ਼ੁਭ ਕਰਨ ਲਈ ਮਾਂ ਦਾ ਆਸ਼ੀਰਵਾਦ ਲਓ ਅਤੇ ਨਜ਼ਲਾ ਜ਼ੁਕਾਮ ਤੋਂ ਬਚੋ, ਠੰਡੀਆਂ ਤੱਤੀਆਂ ਚੀਜ਼ਾਂ ਦਾ ਸੇਵਨ ਧਿਆਨ ਨਾਲ ਕਰੋ, ਕਾਲਾ ਰੰਗ ਨਾ ਪਾਓ। ਸੈਜੀਟੇਰੀਅਸ ਧਨੂ ਰਾਸ਼ੀ, ਦਿਨ ਅੱਛਾ ਲੰਘਿਆ, ਸ਼ਾਮ ਨੂੰ ਥੋੜ੍ਹੀ ਪਰੇਸ਼ਾਨੀ, ਬੜੀ ਭੱਜ ਨੱਠ ਕੀਤੀ, ਬੜੇ ਕੰਮ ਕੀਤੇ, ਰਿਜ਼ਲਟ ਕੀ ਮਿਲਿਆ, ਓਨਾ ਨਹੀਂ ਜਿੰਨੀ ਮਿਹਨਤ ਕੀਤੀ, ਬਸ ਇੱਦਾਂ ਦੇ ਸਿਤਾਰੇ ਆ। ਪਿਤਾ ਨਾਲ ਬਹਿਸਬਾਜ਼ੀ ਕਰਨ ਤੋਂ ਬਚਣਾ ਤੁਸੀਂ, ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ ਅਤੇ ਫਟਕੜੀ ਵਾਲੇ ਪਾਣੀ ਦੀ ਕੁਰਲੀ ਕਰਨੀ ਹੈ। ਕੈਪਰੀਕੌਨ ਮਕਰ ਰਾਸ਼ੀ, ਮਕਰ ਰਾਸ਼ੀ ਦੇ ਲਈ ਲੰਬੀ ਯਾਤਰਾ ਲਈ ਸਿਤਾਰੇ ਚੰਗੇ ਆ, ਕੰਮਕਾਰ ਲਈ ਸਿਤਾਰੇ ਚੰਗੇ ਆ ਅਤੇ ਧਾਰਮਿਕ ਸੋਚ ਬਣੇਗੀ, ਕਿਸੇ ਦੀ ਮਦਦ ਕਰਨ 'ਤੇ ਮਨ ਖੁਸ਼ ਰਹੇਗਾ। ਥੋੜ੍ਹਾ ਜਿਹਾ ਬਿਜ਼ੀ ਰੱਖੋਗੇ ਤੁਸੀਂ ਆਪਣੇ ਆਪ ਨੂੰ, ਚੰਗੀ ਗੱਲ ਰੱਖਣਾ ਚਾਹੀਦਾ ਹੈ, ਪਰ ਕਿਸੇ ਸਰਕਾਰੀ ਬੰਦੇ ਨਾਲ ਉਲਝਣਾ 'ਚ ਨਹੀਂ ਪੈਣਾ, ਪੇਪਰ ਵਰਕ ਧਿਆਨ ਨਾਲ ਕਰੋ। ਅਕਿਊਰਸ ਕੁੰਭ ਰਾਸ਼ੀ, ਮਨ ਥੋੜ੍ਹਾ ਜਿਹਾ ਉਦਾਸ, ਮਨ ਥੋੜ੍ਹਾ ਜਿਹਾ ਪਰੇਸ਼ਾਨ, ਖੱਜਲ ਖੁਆਰੀ ਥੋੜ੍ਹੀ ਜਿਹੀ ਹੋਈ, ਥੋੜ੍ਹੀ ਥਕਾਵਟ ਵੀ ਹੋਈ, ਕੋਈ ਪਾਰਟੀ ਫੰਕਸ਼ਨ ਅਟੈਂਡ ਕੀਤਾ ਜਿਸ ਕਰਕੇ ਥੋੜ੍ਹੀ ਪਰੇਸ਼ਾਨੀ ਤੁਹਾਨੂੰ ਹੋਈ। ਸੂਰਜ ਬੁੱਧ ਲਗਨ 'ਚ ਸਿਰ ਦੁਖਿਆ ਅਤੇ ਧੁੱਪ 'ਚ ਸਿਰ ਢੱਕ ਕੇ ਰੱਖੋ ਅਤੇ ਆਪਣੇ ਭੇਤ ਕਿਸੇ ਨੂੰ ਨਾ ਦਿਓ। ਖਰਚਿਆਂ ਨੂੰ ਵੀ ਥੋੜ੍ਹਾ ਜਿਹਾ ਕੰਟਰੋਲ ਕਰਕੇ ਚੱਲੋ, ਜਲਦਬਾਜ਼ੀ ਤੁਹਾਡੇ ਲਈ ਵੀ ਨੁਕਸਾਨਦੇਹ ਕਰਾ ਸਕਦੀ ਹੈ, ਸਿਰ ਦੀਆਂ ਪ੍ਰੋਬਲਮਾਂ ਵਧਾ ਸਕਦੀ ਆ। ਪਾਈਸਸ ਮੀਨ ਰਾਸ਼ੀ ਵਾਲੇ ਇਮੋਸ਼ਨਲ ਕਾਫੀ ਹੋਏ ਰਿਸ਼ਤਿਆਂ ਨੂੰ ਲੈ ਕੇ, ਪ੍ਰੇਮ ਸੰਬੰਧਾਂ ਵਿੱਚ ਛੋਟੀ ਮੋਟੀ ਨੋਕ ਝੋਕ ਹੋਈ, ਥੋੜ੍ਹਾ ਮਾਹੌਲ ਖਰਾਬ ਹੋਇਆ, ਆਪਣਾ ਵੀ ਦਿਮਾਗ ਖਰਾਬ ਹੋਇਆ, ਘਰ ਦਾ ਵੀ। ਦੇਖੋ, ਤੁਸੀਂ ਉਦਾਸ ਹੋਏ ਦਾ ਮਤਲਬ ਇਹ ਨਹੀਂ ਹੈ ਕਿ ਤੁ ਤੁਸੀਂ ਪਰੇਸ਼ਾਨ ਹੋ ਕਿਸੇ ਰਿਸ਼ਤੇ ਨੂੰ ਲੈ ਕੇ ਕਿ ਸਾਰਾ ਟੱਬਰ ਨੂੰ ਪਰੇਸ਼ਾਨ ਕੀਤਾ ਜਾਵੇ। ਉਹਨਾਂ ਨਾਲ ਟਾਈਮ ਸਪੈਂਡ ਕਰੋ, ਹਲਕਾ ਮਿਊਜ਼ਿਕ ਸੁਣੋ, ਪਰੇਸ਼ਾਨੀ ਹੈ ਬਿਲਕੁਲ ਠੀਕ ਹੋ ਜਾਣੀ ਹੈ। ਸੂਰਜ ਦਾ ਨਕਸ਼ਤਰ ਹੈ, ਸੂਰਜ ਛੇਵੇਂ ਖਾਨੇ ਦਾ ਮਾਲਕ ਹੈ, ਤਾਂ ਇਹਨੂੰ ਸ਼ੁਭ ਕਰਨ ਦੇ ਲਈ ਤੁਸੀਂ ਗੁੜ ਦਾ ਸੇਵਨ ਗੁੜ ਗਾਂ ਨੂੰ ਵੀ ਖਿਲਾ ਸਕਦੇ ਹੋ। ਦਿਨ ਅੱਛਾ ਜਾਏਗਾ। ਦੁੱਧ ਮਲ ਕੇ ਨਹਾ ਲਓ, ਮਾਨਸਿਕ ਸ਼ਾਂਤੀ ਬਣ ਜਾਏਗੀ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਗ੍ਰਹਿਾਂ ਨੂੰ ਆਪਾਂ ਕਿੱਦਾਂ ਸਹੀ ਕਰਕੇ ਅੱਛੇ ਰਿਜ਼ਲਟ ਲੈ ਸਕਦੇ ਹਾਂ। ਵਾਸਤੂ ਦਾ ਵੀ ਬਹੁਤ ਮਹੱਤਵ ਹੈ, ਹੈਗਾ ਹੀ ਹੈ ਜੀ, ਆਪਾਂ ਜਾਣਦੇ ਹਾਂ। ਕਈ ਵਾਰੀ ਸਾਡੇ ਗ੍ਰਹਿ ਨਾ ਅੱਛੇ ਹੁੰਦੇ ਆ, ਵਧੀਆ ਹੁੰਦੇ ਆ, ਪਰ ਗੱਲ ਕਿੱਥੇ ਬਣਦੀ ਆ ਜਾ ਕੇ ਕਿ ਗੱਲ ਇਹ ਹੁੰਦੀ ਆ ਕਿ ਅਸੀਂ ਸਾਡੇ ਘਰ ਦਾ ਵਾਸਤੂ ਥੋੜ੍ਹਾ ਡਿਸਟਰਬ ਹੁੰਦਾ ਅਤੇ ਇਹਦੇ ਨਾਲ ਗ੍ਰਹਿ ਵੀ ਸ਼ੁਭ ਕੰਮ ਨਹੀਂ ਕਰਦੇ, ਹੈ ਨਾ। ਕਿਸੇ ਨੇ ਪੁੱਛਿਆ ਝਾੜੂ ਕਿੱਥੇ ਰੱਖਿਆ ਜਾ ਸਕਦਾ ਹੈ, ਘਰ 'ਚ ਝਾੜੂ ਕਿੱਥੇ ਰੱਖਿਆ ਜਾ ਸਕਦਾ? ਵੈਸੇ ਤਾਂ ਵੈਸਟ ਯਾਨੀ ਪੱਛਮ ਦਿਸ਼ਾ 'ਚ ਝਾੜੂ ਰੱਖਣਾ ਚਾਹੀਦਾ, ਪਰ ਕਦੇ ਵੀ ਝਾੜੂ ਜਦੋਂ ਤੁਸੀਂ ਐਂਟਰਸ ਕਰਦੇ ਹੋ, ਕਿਹੜੇ ਪਾਸੇ ਮਰਜ਼ੀ ਗੇਟ ਹੈ, ਬਿਲਕੁਲ ਸਾਹਮਣੇ ਨਜ਼ਰ ਨਹੀਂ ਆਉਣਾ ਚਾਹੀਦਾ, ਠੀਕ। ਮੰਜਿਆਂ ਦੇ ਸੌਣ ਵਾਲੇ ਮੰਜਿਆਂ ਦੇ ਥੱਲੇ ਵੀ ਝਾੜੂ ਨਹੀਂ ਰੱਖਣਾ ਚਾਹੀਦਾ, ਬੈੱਡਾਂ ਥੱਲੇ, ਅਲਮਾਰੀਆਂ ਥੱਲੇ ਝਾੜੂ ਨਹੀਂ ਰੱਖਣਾ ਚਾਹੀਦਾ। ਪੱਛਮ ਵਾਲੀ ਸਾਈਡ 'ਤੇ ਕਿਤੇ ਵੀ ਤੁਸੀਂ ਝਾੜੂ ਰੱਖ ਸਕਦੇ ਹੋ, ਪੋਚਾ ਵੀ ਉੱਥੇ ਰੱਖ ਸਕਦੇ ਹੋ ਕਿਉਂਕਿ ਵੈਸਟ ਦਿਸ਼ਾ ਹੈ, ਨਾਰਥ ਵੈਸਟ 'ਚ ਵੀ ਰੱਖ ਸਕਦੇ ਹੋ, ਪਰ ਬਿਲਕੁਲ ਘਰ ਦੀ ਐਂਟਰਸ ਦੇ ਸਾਹਮਣੇ ਨਾ ਰੱਖੋ, ਠੀਕ। ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।